ਅੱਜ ਆਪਾਂ ਗੱਲ ਕਰਾਂਗੇ ਐਸੇ ਰਾਗੀ ਸਿੰਘ ਦੀ, ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀ ਤਾਂ ਉਸ ਰਾਗੀ ਸਿੰਘ ਨੇ ਉੱਥੇ ਲਗਾਤਾਰ ਵਰਦੀਆਂ ਗੋਲੀਆਂ ਦੇ ਵਿੱਚ ਨੌਂ ਘੰਟੇ ਕੀਰਤਨ ਕੀਤਾ ਸੀ। ਉਸ ਮਹਾਨ ਰਾਗੀ ਸਿੰਘ ਦਾ ਨਾਮ ਸੀ ਹਜ਼ੂਰੀ ਰਾਗੀ ਭਾਈ ਨਿਰਮਲ ਸਿੰਘ ਜੀ ਖਾਲਸਾ। ਭਾਈ ਸਾਹਿਬ ਜੀ ਸਿੱਖ ਕੌਮ ਦੇ ਮਹਾਨ ਰਾਗੀ ਸਨ। ਉਹ ਬੱਤੀ ਰਾਗਾਂ ਦੇ ਮਾਹਰ ਸੀ ਅਤੇ ਨੁਸਰਤ ਫਤਿਹ ਅਲੀ ਖਾਨ ਤੋਂ ਵੱਧ ਰਾਗ ਜਾਣਦੇ ਸੀ। ਭਾਈ ਨਿਰਮਲ ਸਿੰਘ ਜੀ ਖਾਲਸਾ ਇੱਕੋ ਇੱਕ ਐਸੇ ਰਾਗੀ ਸਨ ਜਿਨ੍ਹਾਂ ਨੂੰ ਦੋ ਹਜ਼ਾਰ ਨੌਂ ਦੇ ਵਿੱਚ ਭਾਰਤ ਸਰਕਾਰ ਵੱਲੋਂ ਪਦਮ ਸ੍ਰੀ ਪੁਰਸਕਾਰ ਨਾਲ ਸਨਮਾਨਿਆ ਗਿਆ ਸੀ। ਭਾਈ ਸਾਹਿਬ ਦਾ ਜਨਮ ਬਾਰਾਂ ਅਪ੍ਰੈਲ ਉੱਨੀ ਸੌ ਬਵੰਜਾ ਨੂੰ ਫਿਰੋਜ਼ਪੁਰ ਦੇ ਪਿੰਡ ਜੰਡਵਾਲਾ ਭੀਮ ਸ਼ਾਹ ਦੇ ਵਿੱਚ ਹੋਇਆ। ਗਾਉਣ ਦਾ ਸ਼ੌਂਕ ਭਾਈ ਸਾਹਿਬ ਨੂੰ ਬਚਪਨ ਤੋਂ ਹੀ ਸੀਗਾ। ਭਾਈ ਸਾਹਿਬ ਨੇ ਉੱਨੀ ਸੌ ਚੁਹੱਤਰ ਤੋਂ ਉੱਨੀ ਸੌ ਛਿਹੱਤਰ ਤੱਕ ਸਿੱਖ ਸ਼ਹੀਦ ਮਿਸ਼ਨਰੀ ਕਾਲਜ ਅੰਮ੍ਰਿਤਸਰ ਤੋਂ ਗੁਰਮਤਿ ਸੰਗੀਤ ਦਾ ਡਿਪਲੋਮਾ ਕੀਤਾ ਤੇ ਉੱਨੀ ਸੌ ਉਨਾਸੀ ਦੇ ਵਿੱਚ ਉਹ ਸ਼੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਵਜੋਂ ਚੁਣੇ ਗਏ। ਭਾਈ ਨਿਰਮਲ ਸਿੰਘ ਖਾਲਸਾ ਜੀ ਇੰਨੀ ਮਿੱਠੀ ਆਵਾਜ਼ ਦੇ ਵਿੱਚ ਕੀਰਤਨ ਕਰਿਆ ਕਰਦੇ ਸੀ ਕਿ ਜੋ ਵੀ ਉਹਨਾਂ ਨੂੰ ਇੱਕ ਵਾਰ ਸੁਣ ਲੈਂਦਾ ਸੀ, ਉਹ ਉਹਨਾਂ ਦਾ ਮੁਰੀਦ ਬਣ ਕੇ ਰਹਿ ਜਾਂਦਾ ਸੀ। ਭਾਈ ਸਾਹਿਬ ਐਸੇ ਇੱਕੋ ਇੱਕ ਰਾਗੀ ਸਨ ਜਿਨ੍ਹਾਂ ਨੂੰ ਪੰਜਾਂ ਤਖਤਾਂ ਤੇ ਕੀਰਤਨ ਕਰਨ ਦਾ ਮਾਣ ਹਾਸਲ ਆ। ਤੇ ਭਾਈ ਸਾਹਿਬ ਜੀ ਦੀ ਯਾਦ ਸ਼ਕਤੀ ਇੰਨੀ ਤੇਜ਼ ਸੀ ਕਿ ਉਹਨਾਂ ਨੂੰ ਆਸਾ ਦੀ ਵਾਰ, ਪੰਜ ਸੌ ਸ਼ਬਦ, ਅਨੇਕਾਂ ਪੁਰਾਤਨ ਰੀਤਾਂ ਤੇ ਬੰਦਸ਼ਾਂ ਜ਼ੁਬਾਨੀ ਯਾਦ ਸਨ। ਭਾਈ ਨਿਰਮਲ ਸਿੰਘ ਖਾਲਸਾ ਜੀ ਦੀ ਗਾਇਨ ਕੀਤੀ ਆਸਾ ਦੀ ਵਾਰ ਦੀਆਂ ਪੰਜ ਲੱਖ ਸੀਡੀਆਂ ਤੇ ਕਿਤਾਬਾਂ ਵਿਕਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਰਿਕਾਰਡ ਆ। ਸਿੱਖ ਕੌਮ ਦਾ ਇਹ ਮਹਾਨ ਰਾਗੀ ਸਿੰਘ ਕਰੋਨਾ ਕਾਲ ਦੇ ਵਿੱਚ ਸਾਤੋਂ ਸਦਾ ਲਈ ਵਿਛੜ ਗਿਆ। ਦੋ ਅਪ੍ਰੈਲ ਦੋ ਹਜ਼ਾਰ ਵੀਹ ਨੂੰ ਇਹਨਾਂ ਦਾ ਦੇਹਾਂਤ ਹੋ ਗਿਆ, ਪਰ ਇਹਨਾਂ ਦੇ ਮਿੱਠੀ ਆਵਾਜ਼ ਦੇ ਵਿੱਚ ਗਾਏ ਸ਼ਬਦ ਲੋਕ ਅੱਜ ਵੀ ਸੁਣਦੇ ਨੇ। ਤਾਂ ਦੋਸਤੋ, ਇਦਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓਜ਼ ਦੇ ਲਈ ਆਪਣਾ ਪੇਜ ਜ਼ਰੂਰ ਫੋਲੋ ਕਰ ਲਿਓ।